ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ, ਪਿਉ ਦਾਦੇ ਜੀਵਿਹਾ ਪੋਤਾ ਪਰਵਾਣ।
ਹਾਂ, ਇਹ ਪਿਊ ਉਚਾਰਨ ਕਰਨਾ ਹੈ ਪੱਪੇ ਸਿਹਾਰੀ ਊੜੇ ਦਲੈਂਕੜ ਦੇ ਨਾਲ। ਪੀਊ ਨਹੀਂ ਕਹਿ ਦੇਣਾ, ਪੱਪੇ ਬਿਹਾਰੀ ਊੜੇ ਦਲੈਂਕੜ ਲਾ ਕੇ ਪੀਊ ਨਹੀਂ, ਪਿਊ। ਪਿਊ ਦਾਦੇ ਜੀਵਿਹਾ ਪੋਤਾ ਪਰਵਾਨ।
ਜਿਨ ਬਾਸਕ ਨੇਤਰੈ ਘੱਤਿਆ ਕਰ ਨੇਹੀ ਤਾਣ।
ਕੱਤਿਆ ਪਦ ਤੇ ਵਿਸਰਾਮ ਹੈ। ਜੇਨ ਬਾਸਕ ਨੇਤਰੈ ਕੱਤਿਆ ਕਰ ਨੇਹੀ ਤਾਣ।
ਜਿਨ ਸਮੁੰਦ ਵਿਰੋਲਿਆ ਕਰ ਮੇਰ ਮਧਾਨ। 14 ਰਤਨ ਨਿਕਾਲਿਅਨ ਕੀਤੋਨ ਚਾਨਾਣ। ਘੋੜਾ ਕੀਤੋ ਸਹਿਜ ਦਾ ਜਾਤ ਕੀਓ ਪਲਾਣ।
ਜਾਤ ਪਦ ਪੋਲਾ ਹੀ ਉਚਾਰਨ ਕਰਨਾ, ਜੱਤ ਨਹੀਂ ਕਹਿਣਾ ਹੈ।
ਧਨਖ ਚੜਾਇਓ ਸੱਤ ਦਾ ਜਸ ਹੰਦਾ ਬਾਣ।
ਧਨਖ, ਇਹ ਧਨਕ ਕੱਕਾ ਕਈ ਲਾ ਜਾਂਦੇ ਹਨ, ਖੱਖਾ ਉਚਾਰਨ ਕਰਨਾ ਹੈ। ਧਨਖ ਚੜਾਇਓ ਸੱਤ ਦਾ, ਇੱਥੇ ਵਿਸਰਾਮ। ਜਸ ਹੰਦਾ ਬਾਣ।
ਕਾਲ ਵਿੱਚ ਧੂ ਅੰਧਾਰ ਸਾ ਚੜਿਆ ਰੈ ਭਾਣ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਲ ਵਿੱਚ ਧੂ ਅੰਧਾਰ ਸਾ, ਇੱਥੇ ਵਿਸਰਾਮ ਲਾਉਣਾ ਹੈ। ਚੜਿਆ, ਇੱਥੇ ਯਮਕ ਲਾ ਦੇਣੀ ਹੈ। ਰਹਿ ਭਾਣ, ਰਹਿ ਭਾਣ ਇਕੱਠਾ ਨਹੀਂ ਕਹਿਣਾ, ਰਹਿ ਭਾਣ ਵੱਖਰਾ ਪਾਠ ਬੋਲਣਾ।
ਸਤਹੁ ਖੇਤ ਜਮਾਇਓ ਸਤਹੁ ਸ਼ਾਵਾਨ।
ਸਤਹੁ, ਇਹ ਪਦ ਕਸ ਕੇ ਹੀ ਉਚਾਰਨ ਕਰਨੇ ਹੈ, ਸਤਹੁ ਨਹੀਂ ਕਹਿਣਾ। ਸਤਹੁ ਖੇਤ ਜਮਾਇਓ ਸਤਹੁ ਛਾਵਾਨ।
ਨਿਤ ਰਸੋਈ ਤੇਰੀਐ ਘਿਓ ਮੈਦਾ ਖਾਣ। ਚਾਰੇ ਕੁੰਡਾਂ ਸੁੱਜੀ ਓਸ ਮਨ ਮਹਿ ਸ਼ਬਦ ਪਰਵਾਣ। ਆਵਾ ਗੌਣ ਨਿਵਾਰਿਓ ਕਰ ਨਦਰ ਨੀਸਾਨ। ਔ ਤਰਿਆ ਅਵਤਾਰ ਲੈ।
ਇਹ ਇਕੱਠੇ ਹੀ ਪਾਠ ਬੋਲਣਾ। ਔ ਤਰਿਆ ਅਵਤਾਰ ਲੈ, ਪੋਲਾ ਹੀ ਉਚਾਰਨ ਕਰਨਾ। ਔ ਤਰਿਆ ਅਵਤਾਰ ਲੈ ਸੋ ਪੁਰਖ ਸੁਜਾਨ।
ਸੋ ਪੁਰਖ ਸੁਜਾਨ। ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ। ਜਾਣੈ ਬਿਰਥਾ ਜੀਅ ਕੀ ਜਾਣੀ ਹੂ ਜਾਣ। ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਗੜ ਸੁਜਾਨ।
ਜਾਂ ਤੂੰ ਸੁਗੜ ਸੁਜਾਨ।
ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ। ਨਾਨਕ ਹੰਦਾ ਛਤਰ ਸਿਰ ਉਮਤ ਹੈਰਾਨ। ਸੋ ਟਿੱਕਾ ਸੋ ਬਹਿਣਾ ਸੋਈ ਦੀਬਾਣ। ਪਿਉ ਦਾਦੇ ਜੀਵਿਹਾ।
ਹਾਂ, ਜੇ ਵਿਹਾ, ਪਿਉ ਦਾਦੇ ਜੇ ਵਿਹਾ।
ਪੋਤਰਾ ਪਰਵਾਣ।
ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਆਪ ਸਿਰਜਣ ਹਾਰੈ ਧਾਰਿਆ। ਸਿੱਖੀ ਅਤੈ ਸੰਗਤੀ, ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹੁ ਅਤੋਲ ਤੂੰ, ਤੇਰਾ ਅੰਤ ਨ ਪਾਰਾ ਵਾਰਿਆ। ਜਿਨੀ ਤੂੰ ਸੇਵਿਆ ਭਾਵ ਕਰ, ਸੇ ਤੁਧ ਪਾਰ ਉਤਾਰਿਆ। ਲੱਭ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸ ਪਰਵਾਰਿਆ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਲੱਭ ਲੋਭ ਕਾਮ ਕ੍ਰੋਧ ਮੋਹ, ਇੱਥੇ ਵਿਸਰਾਮ ਹੈ। ਮਾਰ ਕੱਢੇ ਤੁਧ, ਸੱਪਰ ਨਹੀਂ ਬੋਲ ਦੇਣਾ, ਆਮ ਪਾਠੀ ਸਿੰਘ ਸੱਪਰ ਬੋਲ ਜਾਂਦੇ ਨੇ, ਗਲਤ ਉਚਾਰਨ ਹੈ। ਸ ਪਰਵਾਰਿਆ, ਸ ਦੇ ਵਿੱਚੋਂ ਡੈਸ਼ ਦੇਣੀ ਹੈ, ਸਿਹਤ ਪਰਿਵਾਰ ਦੀ ਸ ਪਰਵਾਰਿਆ, ਪਾਠ ਇਕੱਠਾ ਹੀ ਹੈ। ਧੰਨ ਸੁ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਗੁਰ ਡਿਠਾ ਤਾਂ ਮਨ ਸਾਧਾਰਿਆ।
ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ। ਆਪੀ ਨੈ ਆਪ ਸਾਜਿਓਨ।
ਆਪੀ ਇਹਨਾਂ ਨੂੰ ਆ ਨੂੰ ਭਾਰਾ ਨਹੀਂ ਕਰਨਾ, ਆਪੀ ਪੋਲਾ ਹੀ ਬੋਲਣਾ, ਨੈ ਭਾਰਾ ਕਰਨਾ। ਆਪੀ ਨੈ ਆਪ ਸਾਜਿਓਨ।
ਆਪੇ ਹੀ ਥੰਮ ਖਲੋਆ।
ਥੰਮ ਮੰਮੇ ਦੇ ਹਲੰਤ ਵੀ ਲੱਗਿਆ ਹੋਇਆ ਹੈ। ਆਪੇ ਹੀ ਥੰਮ ਖਲੋਆ।
ਆਪੇ ਪੱਟੀ ਕਲਮ ਆਪ, ਆਪ ਲਿਖਣ ਹਾਰਾ ਹੋਆ।
ਲਿਖਣ ਹਾਰਾ ਪੋਲਾ ਹੀ ਬੋਲਣਾ।
ਸਭ ਉਮਤ ਆਵਣ ਜਾਵਣੀ।
ਉਮਤ ਉਚਾਰਨ ਕਰਨਾ, ਉਮਤ ਨਹੀਂ। ਸਭ ਉਮਤ ਆਵਣ ਜਾਵਣੀ।
ਸਭ ਉਮਤ ਆਵਣ ਜਾਵਣੀ। ਆਪੇ ਹੀ ਨਵਾ ਨਰੋਆ। ਤਖਤ ਬੈਠਾ ਅਰਜਨ ਗੁਰੂ।
ਅਰਜਨ ਨਾਣਾ ਥੋੜਾ ਹੈਗਾ, ਨੰਨਾ ਅਰਜਨ ਗੁਰੂ।
ਸਤਿਗੁਰ ਕਾ ਖਿਵੈ ਚੰਦੋਆ। ਔਗਵਣਹੁ
ਉਗਵਣਹੁ ਤੈ ਆਥਵਣਹੁ, ਇਹ ਪੋਲੇ ਹੀ ਪਦ ਉਚਾਰਨ ਕਰਨੇ ਆ। ਉਗਵਣਹੁ ਕਸ ਕੇ ਨਹੀਂ ਬੋਲਣਾ। ਉਗਵਣਹੁ ਤੈ ਆਥਵਣਹੁ।
ਉਗਵਣਹੁ ਤੈ ਆਥਵਣਹੁ ਚਹੁ ਚੱਕੀ ਕੀਅਨ ਲੋਆ। ਜਿਨੀ ਗੁਰੂ ਨਾ ਸੇਵਿਓ ਮਨ ਮੁਖਾ ਪਿਆ ਮੋਆ। ਦੂਣੀ ਚੌਣੀ ਕਰਾਮਾਤ ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚਹੁ ਜੁਗੀ ਪੰਚਾਇਣ ਆਪੇ ਹੋਆ।
ਰਾਮਕਲੀ ਬਾਣੀ ਭਗਤਾ ਕੀ ਕਬੀਰ ਜੀਉ।
ਹਾਂਜੀ, ਰਾਮਕਲੀ ਬਾਣੀ ਭਗਤਾ ਕੀ ਕਬੀਰ ਜੀਉ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਕਲਾਲਨ ਲਾਹਨ ਮੇਲੋ, ਗੁਰ ਕਾ ਸ਼ਬਦ ਗੁੜ ਕੀਨ ਰੇ।
ਕਾਇਆ ਕਲਾਲਨ ਇੱਥੇ ਠਮਕ, ਲਾਹਨ ਮੇਲਾਉ ਇੱਥੇ ਵਿਸਰਾਮ। ਗੁੜ ਕਾ ਸ਼ਬਦ ਗੁੜ ਕੀਨ ਰੇ।
ਤ੍ਰਿਸ਼ਨਾ ਕਾਮ ਕ੍ਰੋਧ ਮਦ ਮਤਸਰ, ਕਾਟ ਕਾਟ ਕਸ ਦੀਨ ਰੇ। ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ।
ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ।
ਕੋਈ ਹੈ ਰੇ ਸੰਤ ਸਹਿਜ ਸੁਖ ਅੰਤਰ, ਜਾ ਕਉ ਜਪ ਤਪ ਦੇਉ ਦਲਾਲੀ ਰੇ। ਏਕ ਬੂੰਦ ਭਰ ਤਨ ਮਨ ਦੇਵੋ, ਜੋ ਮਦ ਦੇ ਕਲਾਲੀ ਰੇ। ਰਹਾਉ। ਭਵਨ ਚਤੁਰਦਾਸ ਭਾਠੀ ਕੀਨੀ।
ਭਵਨ ਚਤੁਰਦਾਸ ਇੱਥੇ ਠਮਕ, ਚਤੁਰਦਾਸ ਇਹ ਸੰਬੰਧਕ ਪਾਠ ਹੈ, ਪੋਲਾ ਬੋਲਣਾ ਹੈ। ਭਵਨ ਚਤੁਰਦਾਸ ਭਾਠੀ ਕੀਨੀ।
ਭਵਨ ਚਤੁਰਦਾਸ ਭਾਠੀ ਕੀਨੀ, ਬ੍ਰਹਮ ਅਗਨ ਤਾਨ ਜਾਰੀ ਰੇ। ਮੁਦਰਾ ਮਦਕ ਸਹਿਜ ਧੁਨ ਲਾਗੀ, ਸੁਖਮਨ ਪੋਚਨ ਹਾਰੀ ਰੇ। ਤੀਰਥ ਬਰਤ ਨੇਮ ਸੁਚ ਸੰਜਮ, ਰਾਵ ਸਾਸ ਗਹਿਣੈ ਦੇਉ ਰੇ।
ਰੇ ਪਦ ਸਾਰੇ ਨਿਖੇਰ ਕੇ ਪੜ੍ਹਨੇ ਹਨ। ਤੀਰਥ ਵਰਤ ਨੇਮ ਸੁਚ ਸੰਜਮ, ਨੇਮ ਸੁਚ ਸੰਜਮ, ਰਾਵ ਸਸ ਗਹਿਣਾ ਦੇਵ ਰੇ।
ਸੁਰਤ ਪਿਆਲ ਸੁਧਾ ਰਸ ਅੰਮ੍ਰਿਤ, ਏਹ ਮਹਾ ਰਸ ਪੇਉ ਰੇ। ਨਿਜਰ ਧਾਰ ਚੁਆ ਅਤ ਨਿਰਮਲ, ਇਹ ਰਸ ਮਨੁਆ ਰਾਤੋ ਰੇ। ਕਹਿ ਕਬੀਰ ਸਗਲੇ ਮਦ ਛੂਛੇ, ਇਹ ਮਹਾ ਰਸ ਸਾਚੋ ਰੇ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।